ਪਿੰਡ ਦੇ ਹੀ ਕੁਝ ਲੋਕੀ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਜਿਹੜੇ ਲੈਂਡ ਮਾਫੀਆ ਜਿਨ੍ਹਾਂ ਦਾ ਕੰਮ ਹੀ ਇਹ ਹੈ ਜ਼ਮੀਨਾਂ ਤੇ ਕਬਜ਼ਾ ਕਰਨਾ ਸੋ ਨਿਸ਼ਾਨਦਈ ਜਿਹੜੀ ਉਸ ਵੇਲੇ ਦੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਕੋਲ ਸਿਕਿਉਰਿਟੀ ਲੈ ਕੇ ਹੀ ਕਰਵਾਈ ਔਰ ਕਾਫੀ ਲੋਕਾਂ ਦੇ ਥੱਲੇੋਂ ਸਾਡੀ ਜ਼ਮੀਨ ਨਿਕਲੀ ਜਿਹੜੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਨੇ ਕਬਜ਼ਾ ਕੀਤਾ ਸੀ ਅੱਜ ਤੋਂ 8 ਮਹੀਨੇ ਪਹਿਲਾਂ 30 ਜੂਨ 2024 ਨੂੰ ਮੇਰੇ ਫਾਦਰ ਸਾਹਿਬ ਦਾ ਮਰਡਰ ਕਰ ਦਿੱਤਾ ਗਿਆ ਸੀ ਉਹਨਾਂ ਨੇ ਮੇਰੇ ਫਾਦਰ ਨੂੰ ਪਹਿਲਾ 28 ਜੂਨ ਨੂੰ ਕੁੱਟਿਆ ਮੈਂ ਮੈਨੂੰ ਫੋਨ ਕਰਕੇ ਮੇਰੇ ਫਾਦਰ ਦੇ ਰੋਂਦਿਆਂ ਦੀਆਂ ਆਵਾਜ਼ਾਂ ਆਈਆਂ ਮੈਂ ਉਸ ਵੇਲੇ ਮਜਬੂਰੀ ਆਊਟ ਆਫ ਕੰਟਰੀ ਜਾਣਾ ਸੀ ਮੈਂ 에ਰਪੋਰਟ 'ਚ ਹੀ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਦੋ ਦਿਨ ਅੱਗੇ ਪਿੱਛੇ ਹੋ ਜਾਓ ਆਪਾਂ ਕੋਈ ਨਹੀਂ ਵਾਪਸ ਆ ਗਿਆ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ ਉਸ ਟਾਈਮ ਤੇ ਜਦੋਂ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ ਤੇ ਜਿਹੜੀ ਵਿਸਰਾ ਰਿਪੋਰਟ ਸੀਗੀ ਉੰਨਾਂ ਨੇ ਜਿਹੜੇ ਸਿਵਲ ਹਸਪੀਟਲ ਵਾਲੇ ਸੀ ਉਹਨਾਂ ਨੇ ਕਿਹਾ ਸੀਗੇ ਦੋ ਜਗ੍ਹਾ ਤੇ ਜਾਏਗੀ ਜਿਹੜੀ ਖਰੜ ਜਾਣੀ ਸੀ ਸਰ ਉਹ ਜਾ ਚੁੱਕੀ ਸੀਗੀ ਬਟ ਜਿਹੜੀ ਦੂਸਰੀ ਵੀ ਇਸਰ ਰਿਪੋਰਟ ਸੀ ਜਿਹੜੀ ਮੈਡੀਕਲ ਕਾਲਜ ਜਾਣੀ ਸੀ ਉਹ ਜਮਾ ਹੀ ਨਹੀਂ ਕਰਾਈ ਗਈ ਉਹ ਪੁਲਿਸ ਵੱਲੋਂ ਖੁਰਦ-ਬੁਰਦ ਕਰ ਦਿੱਤੀ ਗਈ ਇਹ ਆ ਡੇਰੇ ਤੇ ਹੀ ਇਹਨਾਂ ਨੇ ਮੱਜਾਂ ਗਾਵਾਂ ਰੱਖੀਆਂ ਸੀ अर्ਲੀ ਮਾਰਨਿੰਗ ਆਉਂਦੇ ਹੀ ਇਹਨਾਂ ਨੇ ਉਹਨਾਂ ਨੂੰ ਰਸਤੇ 'ਚ ਚੋਕ ਕੇ ਤੇ ਐਕਟਵਾ ਉਹਨਾਂ ਦਾ ਨਹਿਰ 'ਚ ਸੁੱਟਤਾ ਤੇ ਇਹ ਪਲਾਨ ਕੀਤਾ ਵੀ ਇਹ ਸ਼ੋ ਹੋ ਜੇ ਕਿ ਨਹਿਰ 'ਚ ਡੁੱਬ ਕੇ ਮਰੇ ਆ ਉਨੂੰ ਉਹਨਾਂ ਨੇ ਖੁਰਦ-ਬੁਰਦ ਕਰ ਦਿੱਤਾ ਕਿਉਂਕਿ ਇਹਨਾਂ ਨੇ ਪੈਸੇ ਖਾਦੇ ਸ੍ਰੀ ਆਮ ਸਰ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਪੈਸੇ ਖਾਦੇ ਨੇ 8 ਮਹੀਨੇ ਹੋ ਗਏ ਸਰ 8 ਮਹੀਨਿਆਂ ਦੇ ਬਾਅਦ ਅੱਜ ਪੁਲਿਸ ਆ ਰਹੀ ਹੈ ਤੇ ਤੁਸੀਂ ਸੋਚੋ ਕਿੱਦਾਂ ਇਨਸਾਫ ਮਿਲੂਗਾ ਪਹਿਲਾਂ ਉਸ ਵੇਲੇ ਦਾ ਜਿਹੜਾ ਆਈ ਉਹ ਹਿਮਾਂਸ਼ੂ ਭਗਤ ਉਹ ਵੀ ਅਫਸਰਾਂ ਨੂੰ ਇਹੀ ਮਿਸਗਾਈਡ ਕਰਦਾ ਰਿਹਾ ਜੀ ਕਿ ਇਹ ਜਿਹੜਾ ਹੈਗਾ ਇਹ ਡੁੱਬਨ ਕਰਕੇ ਮੌਤ ਦਾ ਮਾਮਲਾ ਕਿ 133 ਨੰਬਰ ਐਫਆਈਆਰ ਦਰਜ ਹੋਈ ਸੀ ਗੈਸ ਨਾਲੇ ਤੇ ਉਹਦੀ ਇਨਵੈਸਟੀਗੇਸ਼ਨ ਸੀ ਸਮਝ ਸੀਐਸਆਈ ਬਣੀ ਸੀ ਕਿ ਤੇ ਅਸੀਂ ਉਹ ਕੇਸ ਦੀ ਪੜਤਾਲ ਸੰਬੰਧੀ ਚੱਲ ਰਹਾ ਹੈ। ਬਹਾਨੇ ਪਨੇ ਕੀ ਨਾਂ ਦਾ ਮੇਰਾ ਨਾਮ ਮਨਦੀਪ ਕੌਰ ਹੈ। ਮੈਂ ਤੇੜਾ ਕਲਾ ਦੀ ਰਹਿਣ ਵਾਲੀ ਹਾਂ। ਕੀ ਗੱਲ ਹੈ ਜੀ ਪੁਲਿਸ ਆਈ ਹੋਈ ਸਰ ਪੁਲਿਸ ਆਈ ਸੀ ਅੱਜ ਤੋਂ 8 ਮਹੀਨੇ ਪਹਿਲਾਂ 30 ਜੂਨ 2024 ਨੂੰ ਮੇਰੇ ਫਾਦਰ ਸਾਹਿਬ ਦਾ ਮਰਡਰ ਕਰ ਦਿੱਤਾ ਗਿਆ ਸੀਗਾ। ਠੀਕ ਹੈ। ਔਰ ਅਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਸ ਟਾਈਮ ਤੇ ਜਦੋਂ ਉਹਨਾਂ ਦਾ ਪੋਸਟਮਾਰਟਮ ਕੀਤਾ ਗਿਆ ਤੇ ਜਿਹੜੀ ਵਿਸਰਾ ਰਿਪੋਰਟ ਸੀਗੀ ਉਹਨਾਂ ਨੇ ਜਿਹੜੇ ਸਿਵਲ ਹਸਪੀਟਲ ਵਾਲੇ ਸੀ ਉਹਨਾਂ ਨੇ ਕਹੇ ਸੀਗੇ ਦੋ ਜਗ੍ਹਾ ਤੇ ਜਾਏਗੀ ਇੱਕ ਖਰੜ ਇੱਕ ਮੈਡੀਕਲ ਕਾਲਜ ਅੰਮ੍ਰਿਤਸਰ ਜਾਏਗੀ ਜਿਹੜੀ ਖਰੜ ਜਾਣੀ ਸੀ ਸਰ ਉਹ ਜਾ ਚੁੱਕੀ ਸੀਗੀ ਬਟ ਜਿਹੜੀ ਦੂਸਰੀ ਵਿਸਰਾ ਰਿਪੋਰਟ ਸੀ ਜਿਹੜੀ ਮੈਡੀਕਲ ਕਾਲਜ ਜਾਣੀ ਸੀ ਉਹ ਜਮਾ ਹੀ ਨਹੀਂ ਕਰਾਈ ਗਈ ਉਹ ਪੁਲਿਸ ਵੱਲੋਂ ਖੁਰਦ-ਬੁਰਦ ਕਰ ਦਿੱਤੀ ਗਈ ਉਸ ਟਾਈਮ ਦੇ ਜਿਹੜੇ ਮੌਕੇ ਦੇ ਐਸਐਸਪੀ ਸੀ ਸੌਰੀ ਨਹੀਂ ਐਸ ਮੌਕੇ ਤੇ ਜਿਹੜੇ ਅਸਰ ਆਏ ਸੀ ਮੌਕੇ ਤੇ ਜਿਹੜੇ ਅਸਰ ਆਏ ਸੀ ਮੌਕੇ ਤੇ ਜਿਹੜੇ ਆਫੀਸਰ ਆਏ ਸੀ ਉਹ ਐਸ ਐਚਓ ਹਿਮਾਂਸ਼ੂ ਭਗਤ ਸੀਗੇ ਠੀਕ ਹੈ ਜੀ ਔਰ ਜਿਹੜੇ ਅ ਇੰਦਰਜੀਤ ਸਿੰਘ ਜੀ ਸੀਗੇ ਉਹਨਾਂ ਨੇ ਰਿਸੀਵ ਕੀਤਾ ਸੀ ਸਰ ਵਿਸਰਾ ਠੀਕ ਹੈ ਬਟ ਉਹਨਾਂ ਨੇ ਵਿਸਰਾ ਜਿਹੜਾ ਉਹ ਸਬਮਿਟ ਨਹੀਂ ਕਰਵਾਇਆ ਉਥੇ ਉਹਨੂੰ ਉਹਨਾਂ ਨੇ ਖੁਰਦਬੁਰਦ ਕਰ ਦਿੱਤਾ ਕਿਉਂਕਿ ਇਹਨਾਂ ਨੇ ਪੈਸੇ ਖਾਦੇ ਸ਼ਰੀਆਮ ਸਰ ਪਤਾ ਲੱਗਦਾ ਪਿਆ ਕਿ ਇਹਨਾਂ ਨੇ ਪੈਸੇ ਖਾਦੇ ਨੇ 8 ਮਹੀਨੇ ਹੋ ਗਏ ਸਰ 8 ਮਹੀਨਿਆਂ ਦੇ ਬਾਅਦ ਅਜ ਪੁਲਿਸ ਆ ਰਹੀ ਹੈ ਤੇ ਤੁਸੀਂ ਸੋਚੋ ਕਿੱਦਾਂ ਇਨਸਾਫ ਮਿਲੂਗਾ ਠੀਕ ਹੈ ਇੱਕ ਇਨਸਾਨ ਦਾ ਮਰਡਰ ਕਰ ਦਿੱਤਾ ਜਾਂਦਾ ਆ ਠੀਕ ਹੈ ਤੇ ਅੱਜ ਉਸ ਇਨਸਾਨ ਨੂੰ ਇਨਵੈਸਟੀਗੇਟ ਕਰਨ 8 ਮਹੀਨਾ ਬਾਅਦ ਪੁਲਿਸ ਆ ਰਹੀ ਹੈ ਕੀ ਕਾਰਨ ਕਿਉਂ ਇੰਨਾ ਲੇਟ ਹੋ ਗਿਆ ਜੀ ਸਰ ਪੈਸੇ ਖਾਦੇ ਨੇ ਸ਼ਰੇਆਮ ਪੈਸੇ ਖਾਦੇ ਨੇ ਸਾਰੀ ਪੁਲਿਸ ਰਲੀ ਹੋਈ ਹੈ ਨਾਲ ਜਿਹੜੇ ਮਰਡਰ ਜਿਹਨਿਆਂ ਨੇ ਮਰਡਰ ਕੀਤਾ ਆ ਸਰ ਇਹ ਕੋਈ ਛੋਟਾ ਮੋਟਾ ਮਰਡਰ ਨਹੀਂ ਹੈਗਾ ਇਹ ਪ੍ਰੀਪਲਾਨਡ ਮਰਡਰ ਹੈਗਾ ਇਹਦੇ ਚ ਪੁਲਿਸ ਇਨਵੋਲਵ ਸਰ ਕਾਰਨ ਕੀ ਸੀ ਸਰ ਰੀਜ਼ਨ ਹੈਗਾ ਸਾਡੀ ਪਹਿਲੀ ਹੜਾ ਪੜਨਾ ਚਾਹੁੰਦੇ ਸੀ ਮੇਰੇ ਫਾਦਰ ਸਾਹਿਬ ਦੀ ਕਿਉਂਕਿ ਮੇਰੇ ਫਾਦਰ ਸਾਹਿਬ ਕੱਲੇ ਖੇਤੀਬਾੜੀ ਕਰਦੇ ਠੀਕ ਹੈ ਕੱਲੇ ਸਾਰੀ ਜ਼ਮੀਨ ਸੰਭਾਲਦੇ ਸੀਗੇ ਪਿੱਛੜਾ ਚੜੜਾ ਚੱਲਦਾ ਸੀ ਉਹਨਾਂ ਨਾਲ ਜ਼ਮੀਨ ਦਾ ਹਾਂਜੀ ਸਰ ਬਿਲਕੁਲ ਚੱਲਦਾ ਸੀ ਉਹਨਾਂ ਦੇ ਥੱਲਿਓ ਸਰ ਜ਼ਮੀਨ ਨਿਕਲੀ ਐ ਠੀਕ ਐ ਨਿਸ਼ਾਨਦੇਹੀ ਕਰਾਈ ਗਈ ਐ 24 ਜੂਨ ਨੂੰ ਨਿਸ਼ਾਨਦੇਹੀ ਕਰਾਈ ਗਈ ਐ ਠੀਕ ਐ ਉਸ ਤੋਂ ਬਾਅਦ ਦਰਖਤ ਕੱਟੇ ਗਏ ਨੇ ਦਰਖਤਾਂ ਨੂੰ ਲੈ ਕੇ ਝਗੜਾ ਕੀਤਾ ਗਿਆ ਮੇਰੇ ਫਾਦਰ ਸਾਹਿਬ ਨੂੰ ਧਮਕੀਆਂ ਦਿੱਤੀਆਂ ਗਈਆਂ ਜਾਨੋ ਮਾਰਨ ਦੀਆਂ ਸ਼ਨੀਵਾਰ ਉਹਨਾਂ ਦੀ ਪੱਗ ਲਾਈ ਗਈ ਐ ਠੀਕ ਐ ਡੈੱਡ ਬੋਡੀ ਸਰ ਉਹਨਾਂ ਦੀ ਨਹਿਰ ਦੇ ਵਿੱਚੋਂ ਮਿਲੀ ਐ ਜਦ ਕਿ ਉਹਨਾਂ ਦੇ ਜਿਹੜੇ ਕੱਪੜੇ ਐ ਉਹ ਜਿਹੜਾ ਉਹਨਾਂ ਦਾ ਡੇਰਾ ਐ ਉੱਥੋਂ ਮਿਲੇ ਨੇ ਜਿੱਥੇ ਉਹ ਦੁੱਧ ਚੋਂਦੇ ਸੀ ਉੱਥੋਂ ਉਹਨਾਂ ਦਾ ਡੋਲ ਮਿਲਿਆ ਸਾਰੀਆਂ ਚੀਜ਼ਾਂ ਸਾਨੂੰ ਉਸ ਡੇਰੇ ਤੋਂ ਮਿਲੀਆਂ ਬੋਡੀ ਜਿਹੜੀ ਹੈ ਮੈਂ ਉਸ ਟਾਈਮ ਦੀ ਗਵਾਹ ਆ ਮੌਕੇ ਦੀ ਜਦੋਂ ਮੈਂ ਨਹਿਰ ਤੇ ਪਹੁੰਚੀ ਆ ਵਰਟੀਕਲੀ ਸਰ ਨਹਿਰ ਆ ਰਹੀ ਹੈ ਹਾਰੀਜ਼ੋਂਟਲੀ ਸਰ ਉਹਨਾਂ ਦੀ ਐਕਟਿਵਾ ਪਈ ਹੋਈ ਹੈ ਪੂਰੀ ਤਰ੍ਹਾਂ ਦੇ ਨਾਲ ਫਸਾਈ ਗਈ ਹੈ ਠੀਕ ਹੈ ਔਰ ਸਰ ਜਿਹੜੀ ਜਦੋਂ ਅਸੀਂ ਉਹਨੂੰ ਇਨਵੈਸਟੀਗੇਟ ਕਰਨ ਦੀ ਕੋਸ਼ਿਸ਼ ਕੀਤੀ ਬੋਡੀ ਨੂੰ ਕਟੋ-ਕਟ 50 ਮੁੰਡੇ ਸੀ ਜਿਨ੍ਹਾਂ ਨੇ ਤੰਗਲੀਆਂ ਦੇ ਨਾਲ ਨਹਿਰ ਦੇ ਵਿੱਚੋਂ ਬੋਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਸਾਨੂੰ 11:30 ਵਜੇ ਤੱਕ ਰਾਤ ਦੇ ਕੋਈ ਬੋਡੀ ਨਹੀਂ ਮਿਲੀ ਹੋਤੀ। ਹੁਣ ਐਸਪੀ ਸਾਹਿਬ ਪਹੁੰਚੇ ਨੇ ਕੀ ਵਿਸ਼ਵਾਸ ਹੋਇਆ ਤੁਹਾਨੂੰ? ਸਰ ਮੇਰੇ ਅਕੋਰਡਿੰਗਲੀ ਤੇ ਕੋਈ ਵਿਸ਼ਵਾਸ ਨਹੀਂ ਹੈ। ਠੀਕ ਹੈ ਦੇਖੋ ਨਾ ਤਾਂ ਉਹਨਾਂ ਨੇ ਪ੍ਰੋਪਰ ਡੇਰਾ ਚੈੱਕ ਕੀਤਾ ਹੈ ਅੰਦਰੋਂ। ਠੀਕ ਹੈ ਨਾ ਹੀ ਉਹਨਾਂ ਨੇ ਕੱਪੜੇ ਚੈੱਕ ਕੀਤੇ ਆ। ਮੈਨੂੰ ਤੇ ਕੋਈ ਵਿਸ਼ਵਾਸ ਨਹੀਂ ਹੈ। ਮੈਨੂੰ ਤੇ ਪੁਲਿਸ ਤੇ ਜੇ ਤੁਸੀਂ ਕਹੋ ਨਾ ਸਰ ਵਿਸ਼ਵਾਸ ਰਹਿ ਹੀ ਨਹੀਂ ਗਿਆ। ਜਿਹੜੇ ਸੀਨੀਅਰ ਅਧਿਕਾਰੀ ਆ ਉਹ ਕਹਿੰਦੇ ਵਿਸਰਾ ਗਾਇਬ ਨਹੀਂ ਹੋਇਆ ਜੀ ਸਰ ਹੋਇਆ ਅਸੀਂ ਗਵਾਹ ਆ ਡਾਕਟਰ ਗਵਾਹ ਨੇ ਠੀਕ ਹੈ ਡਾਕਟਰਜ਼ ਨੇ ਆਪਣੇ ਬਿਆਨ ਦਿੱਤੇ ਨੇ ਠੀਕ ਹੈ ਹਾਂਜੀ ਜਿਹੜਾ ਐਸਆਈ ਇੰਦਰਜੀਤ ਸਿੰਘ ਆ ਉਹਨਾਂ ਨੇ ਆਪਣੇ ਬਿਆਨ ਦਿੱਤੇ ਕੌਣ ਕਹਿੰਦਾ ਆ ਕਿ ਵਿਸਰਾ ਗਾਇਬ ਨਹੀਂ ਹੋਇਆ ਅਸੀਂ ਖੁਦ ਗਵਾਹ ਆ ਇਸ ਚੀਜ਼ ਦੇ ਕਿ ਵਿਸਰਾ ਗਾਇਬ ਹੋਇਆ ਜਿਹੜੇ ਇੰਦਰਜੀਤ ਆ ਜਿਨ੍ਹਾਂ ਨੇ ਰਿਸੀਵ ਕੀਤਾ ਉਹ ਕਹਿੰਦਾ ਮੇਰੇ ਕੋਲ ਗਲਤੀ ਹੋਈ ਹੈ ਉਹਨੇ মিডিਆ ਦੇ ਸਾਹਮਣੇ ਸਾਰੇ ਚੀਜ਼ ਮੰਨੀ ਆ ਕਿ ਮੈਂ ਵਿਸਰਾ ਨਹੀਂ ਸਬਮਿਟ ਕਰਾਇਆ ਉਹ ਸਬੰਧੀ ਕੰਪਲੀਟ ਕੀਤੀ ਤੁਸੀਂ ਫਿਰ ਹਾਂਜੀ ਸਰ ਬਿਲਕੁਲ ਕੀਤੀ ਹੈ ਬਿਲਕੁਲ ਕੀਤੀ ਹੈ ਇਹ ਲੱਗਦਾ ਕਿ ਆਪਣੇ ਅਫਸਰ ਬਚਾਉਣ ਵਾਸਤੇ ਜਿਹੜਾ ਵਿਸਰ ਰਿਪੋਰਟ ਨਹੀਂ ਗਾਇਬ ਹੋਣਾ ਉਹ ਅਭਿਆਨ ਹੋਵੇਗਾ। ਬਿਲਕੁਲ ਸਰ ਬਿਲਕੁਲ। ਹੁਣ ਕੀ ਮੰਗ ਕਰਦੇ ਹੋ? ਸਰ ਅਸੀਂ ਇਹੋ ਮੰਗ ਕਰਦੇ ਆ ਕਿ ਸੀਬੀਆਈ ਦੇ ਕੋਲੋਂ ਜਾਂਚ ਹੋਣੀ ਚਾਹੀਦੀ ਹੈ ਜਿਹੜੇ ਮੁਜਰਮ ਹੈਗੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ ਔਰ ਜਿੰਨੀ ਪੁਲਿਸ ਇਹਦੇ ਵਿੱਚ ਰਲੀ ਹੈ ਉਹਨੂੰ ਡਿਸਮਿਸ ਕਰਨਾ ਚਾਹੀਦਾ। ਜਨ ਸਾਹਿਬ ਨਹੀਂ ਮਿਲਦਾ ਅਗਲੀ ਕਾਰਵਾਈ ਕੀ ਤੁਹਾਡੀ ਨਾਲ ਸਰ ਅਗਲੀ ਕਾਰਵਾਈ ਇਹ ਹੋਏਗੀ ਐਜ਼ ਅ ਡਾਕਟਰ। ਸਰਦਾਰ ਮਨਜੀਤ ਸਿੰਘ ਦੀ ਡਾਟਰ ਹੋਣ ਦੇ ਨਾਤੇ ਮੈਂ ਮਰਨ ਵਰਤ ਤੇ ਬੈਠਾਂਗੀ ਔਰ ਮੈਂ ਆਪਣੇ ਆਪ ਨੂੰ ਜ਼ਿੰਦਾ ਖਤਮ ਕਰਕੇ ਇਹਨਾਂ ਦੇ ਬਰਖਿਲਾਫ ਸਾਰੀ ਪੁਲਿਸ ਦੇ ਬਰਖਿਲਾਫ ਮੈਂ ਲਿਖ ਕੇ ਦੇ ਕੇ ਜਾਵਾਂਗੀ ਕਿ ਸਾਰੇ ਚੋਰ ਨੇ ਜਿੱਦੀ ਪੰਜਾਬ ਪੁਲਿਸ ਸਾਰੀ ਚੋਰ ਹੈ ਮਰਡਰ ਕਰਨ ਵਾਲੋ ਕੀਤਾ ਕਿ ਨਾਮ ਉਹਨਾਂ ਦਾ ਨਾਮ ਵੀਰ ਸਿੰਘ ਹੈ ਰਗਵੀਰ ਸਿੰਘ ਹੈ ਹਾਂਜੀ ਜਿਨ੍ਹਾਂ ਦੇ ਦੁਆਰਾ ਮਰਡਰ ਕੀਤਾ ਗਿਆ ਲਾਲੀ ਨੇ ਠੀਕ ਹੈ ਔਰ ਇੱਕ ਜਿਹੜੇ ਹੈਗੇ ਪਰਸਨ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਰੋਲ ਇਹ ਕਿਹੜੇ ਨਾਮ ਦੇ ਤੇ ਕੀ ਨਾਮ ਹੈ ਮੇਰਾ ਨਾਮ ਜਗਦੀਪ ਸਿੰਘ ਹੈ ਜੀ ਤੇ ਮੇਰੇ ਫਾਦਰ ਦਾ 30 ਜੂਨ ਨੂੰ ਮਰਡਰ ਹੋਇਆ ਸੀ 28 ਜੂਨ ਨੂੰ ਜਿਹੜਾ ਉਹਨਾਂ ਦੀ ਮੈਨੂੰ ਕਾਲ ਆਉਂਦੀ ਹੈ ਉਸ ਵੇਲੇ ਮੈਂ 에ਰਪੋਰਟ ਤੇ ਸੀ ਮੈਂ ਆਊਟ ਆਫ ਕੰਟਰੀ ਜਾਣਾ ਸੀ 24 ਜੂਨ ਨੂੰ ਅਸੀਂ ਆਪਾਂ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਈ ਸੀ ਪਿੰਡ ਦੇ ਹੀ ਕੁਝ ਲੋਕੀ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਜਿਹੜੇ ਲੈਂਡ ਮਾਫੀਆ ਜਿਨ੍ਹਾਂ ਦਾ ਕੰਮ ਹੀ ਇਹ ਹੈ ਜ਼ਮੀਨਾਂ ਦੇ ਕਬਜ਼ਾ ਕਰਨਾ ਸੋ ਨਿਸ਼ਾਨਦਈ ਜਿਹੜੀ ਉਸ ਵੇਲੇ ਦੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਕੋਲ ਸਿਕਿਉਰਿਟੀ ਲੈ ਕੇ ਹੀ ਕਰਵਾਈ ਔਰ ਕਾਫੀ ਲੋਕਾਂ ਦੇ ਥੱਲੇ ਉਹ ਸਾਡੀ ਜ਼ਮੀਨ ਨਿਕਲੀ ਜਿਹੜੀ ਲੰਬੇ ਸਮੇਂ ਤੋਂ ਜਿਹੜਾ ਉਹਨਾਂ ਨੇ ਕਬਜ਼ਾ ਕੀਤਾ ਸੀ ਔਰ ਉਹਦੀ ਖੁੰਦਕ ਦੇ ਵਿੱਚ ਆ ਕੇ ਉਹਨਾਂ ਨੇ ਮੇਰੇ ਫਾਦਰ ਨੂੰ ਪਹਿਲਾ 28 ਜੂਨ ਨੂੰ ਕੁੱਟਿਆ ਮੈਂ ਮੈਨੂੰ ਫੋਨ ਕਰਕੇ ਮੇਰੇ ਫਾਦਰ ਦੇ ਰੋਂਦਿਆਂ ਦੀਆਂ ਆਵਾਜ਼ਾਂ ਆਈਆਂ ਮੈਂ ਉਸ ਵੇਲੇ ਮਜਬੂਰੀ ਆਊਟ ਆਫ ਕੰਟਰੀ ਜਾਣਾ ਸੀ ਮੈਂ 에ਰਪੋਰਟ 'ਚ ਹੀ ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਤੁਸੀਂ ਦੋ ਦਿਨ ਅੱਗੇ ਪਿੱਛੇ ਹੋ ਜਾਓ ਆਪਾਂ ਕੋਈ ਨਹੀਂ ਵਾਪਸ ਆ ਗਿਆ ਐਸਐਸਪੀ ਸਾਹਿਬ ਨਾਲ ਗੱਲ ਕਰਾਂਗੇ ਇਹਨਾਂ ਨੇ ਜਿਹੜਾ ਹੈਗਾ ਵਾ ਉਹ 1 ਜੁਲਾਈ ਨੂੰ ਜਿਹੜਾ ਹੈਗਾ ਸਵੇਰੇ ਕਿਉਂਕਿ ਅਰਲੀ ਮਾਰਨਿੰਗ ਇੱਥੇ ਆਉਂਦੇ ਸੀ ਇੱਥੇ ਆ ਡੇਰੇ ਤੇ ਹੀ ਇਹਨਾਂ ਨੇ ਮੱਜਾਂ ਗਾਵਾਂ ਰੱਖੀਆਂ ਸੀ ਅਰਲੀ ਮਾਰਨਿੰਗ ਆਉਂਦੇ ਹੀ ਇਹਨਾਂ ਨੇ ਉਹਨਾਂ ਨੂੰ ਰਸਤੇ 'ਚ ਚੋਕ ਕੇ ਤੇ ਐਕਟਿਵਾ ਉਹਨਾਂ ਦਾ ਨਹਿਰ 'ਚ ਸੁੱਟਤਾ ਤੇ ਇਹ ਪਲਾਨ ਕੀਤਾ ਵੀ ਇਹ ਸ਼ੋ ਹੋ ਜੇ ਕਿ ਨਹਿਰ 'ਚ ਡੁੱਬ ਕੇ ਮਰੇ ਆ ਪਹਿਲਾਂ ਉਸ ਵੇਲੇ ਦਾ ਜਿਹੜਾ ਆਈਓ ਹਿਮਾਂਸ਼ੂ ਭਗਤ ਉਹ ਵੀ ਅਫਸਰਾਂ ਨੂੰ ਇਹੀ ਮਿਸਗਾਈਡ ਕਰਦਾ ਰਿਹਾ ਜੀ ਕਿ ਇਹ ਜਿਹੜਾ ਹੈਗਾ ਇਹ ਡੁੱਬਨ ਕਰਕੇ ਮੌਤ ਦਾ ਮਾਮਲਾ ਸੋ ਅਸੀਂ ਵੀ ਨਹੀਂ ਚਾਹੁੰਦੇ ਕਿ ਕਤਲ ਨਿਕਲੇ ਅਸੀਂ ਵੀ ਇਹੀ ਕਹਿੰਨੇ ਕਿ ਚਲੋ ਨੇਚਰਲੀ ਚੀਜ਼ ਨਿਕਲ ਆਵੇ ਜੀ ਅਸੀਂ ਕੀ ਲੈਣਾ ਲੜਾਈਆਂ ਝਗੜਿਆਂ ਚੋਂ ਮਗਰ ਜਦੋਂ ਖਰੜ ਤੋਂ ਜਿਹੜੇ ਹੈਗੇ ਕੈਮੀਕਲ ਐਗਜ਼ਾਮੀਨੇਸ਼ਨ ਦੀ ਰਿਪੋਰਟ ਆਈ ਆ ਉਹਦੇ ਚ ਇਹ ਚੀਜ਼ ਕਲੀਅਰ ਹੋ ਗਈ ਆ ਕਿ ਨਾ ਤੇ ਬੰਦਾ ਡੁੱਬ ਕੇ ਮਰਿਆ ਨਾ ਹੀ ਉਹਨੇ ਕਿਸੇ ਤਰ੍ਹਾਂ ਦਾ ਕੋਈ ਜ਼ਹਿਰ ਖਾਦਾ ਵਾ ਔਰ ਦੂਸਰੀ ਚੀਜ਼ ਜਿਹੜੀ ਪੋਸਟਮਾਰਟਮ ਜਿੰਨਾ ਡਾਕਟਰਾਂ ਦਾ ਪੈਨਲ ਬਣ ਕੇ ਕੀਤਾ ਸੀ ਉਹਦੇ ਚ ਬਲੰਟ ਇੰਜਰੀ ਆਈ ਬਲੰਟ ਇੰਜਰੀ ਦਾ ਮਤਲਬ ਕਿ ਜ਼ੋਰ-ਜ਼ੋਰ ਦੀ ਕਿਸੇ ਚੀਜ਼ ਨੂੰ ਮਾਰਨਾ ਡਾਕਟਰਾਂ ਦੇ ਮੁਤਾਬਕ ਆ ਜਿਹੜੀ ਹੈਗੀ ਐ ਸਿਰ ਦਾ ਜਿਹੜਾ ਸਕਲਪੇ ਹੁੰਦਾ ਵਾ ਇਹ ਉਹਨਾਂ ਨੇ ਪੂਰੀ ਤਰ੍ਹਾਂ ਡੈਮੇਜ ਕਰ ਦਿੱਤਾ ਪੂਰੀ ਬੋਡੀ ਚੋਂ ਖੂਨ ਨਿਕਲ ਗਿਆ ਔਰ ਅਸੀਂ ਜਿੱਦਣ ਸਾਨੂੰ ਪਤਾ ਲੱਗਦਾ ਐ ਐਤਵਾਰ 1 ਜੁਲਾਈ ਨੂੰ ਸਾਡੇ ਫਾਦਰ ਇੱਥੇ ਨਹੀਂ ਪਹੁੰਚਦੇ ਅਸੀਂ ਪੂਰੀ ਜਿਹੜੀ ਐ ਸੂਆ ਜਿਹੜਾ ਤੁਹਾਨੂੰ ਮੈਂ ਉੱਥੇ ਵੀ ਮੌਕੇ ਤੇ ਲੈ ਕੇ ਚਲਾਂਗਾ ਉੱਥੇ ਸਾਰਾ ਸ਼ਾਨ ਮਾਰਿਆ ਸਾਡੇ ਫਾਦਰ ਦੀ ਡੈੱਡ ਬੋਡੀ ਉੱਥੋਂ ਨਹੀਂ ਲੱਭੀ ਔਰ ਅਗਲੇ ਦਿਨ ਸਵੇਰੇ 6 ਵਜੇ ਬੋਡੀ ਇਹਨਾਂ ਨੇ ਜਿਹੜੇ ਕਾਤਲ ਹੈਗੇ ਨੇ ਸੋ ਉਹਨਾਂ ਨੇ ਉੱਥੇ ਜਿਹੜੀ ਉਹ ਛੁੱਟ ਦਿੱਤੀ ਔਰ ਤੁਸੀਂ ਇਹ ਦੇਖੋ ਕਿ ਜਿਹੜੀ ਪੁਲਿਸ ਕੋਲੋਂ ਅਸੀਂ ਇਨਸਾਫ ਲੈਣਾ ਐ ਉਹਨਾਂ ਦੇ 6 ਮਹੀਨੇ ਹੋ ਗਏ ਅਸੀਂ ਤਰਲੇ ਕੱਢਦਿਆਂ ਨੂੰ ਉਹ ਪੁਲਿਸ ਹੀ ਨਾਲ ਰਲ ਗਈ ਉਸ ਟਾਈਮ ਦਾ ਜਿਹੜਾ ਆਈਓ ਹਿਮਾਂਸ਼ੂ ਭਗਤ ਉਹਦੀ ਰਿਸਪੌਂਸਿਬਿਲਟੀ ਬਣਦੀ ਸੀ ਵਿਸਰੇ ਨੂੰ ਜਮ੍ਹਾਂ ਕਰਵਾਉਣਾ ਉਹ ਵਿਸਰਾ ਜਿਹੜੇ ਕਾਤਲ ਆ ਉਹਨਾਂ ਨੇ ਇਹਨਾਂ ਨੂੰ ਪੈਸਾ ਚੜਾ ਦਿੱਤਾ ਔਰ ਉਹ ਵਿਸਰਾ ਜਿਹੜਾ ਖੁਰਦ-ਬੁਰਦ ਕਰ ਦਿੱਤਾ ਬਹੁਤ ਸਾਰੇ ਤੁਸੀਂ মিডিਆ ਸਾਥੀ ਉਸ ਵੇਲੇ ਮੌਕੇ ਤੇ ਮੌਜੂਦ ਸੀ ਜਦੋਂ ਉੱਥੇ ਐਸਆਈ ਇੰਦਰਜੀਤ ਜਿਨੇ ਵਿਸਰਾ ਰਸੀਵ ਕੀਤਾ ਉਹ ਇਸ ਗੱਲ ਨੂੰ ਮੰਨਿਆ ਕਿ ਹਾਂਜੀ ਸਾਡੇ ਕੋਲ ਜਿਹੜਾ ਵਿਸਰਾ ਗਵਾਚ ਗਿਆ ਔਰ ਡਾਕਟਰਾਂ ਦੇ ਆਕੇ ਵਾਸਤੇ ਪਾਉਣ ਡਿਆ ਸੀ ਕਿ ਮੇਰੀ ਨੌਕਰੀ ਚੱਲ ਜਣੀ ਮੈਨੂੰ ਦੁਬਾਰਾ ਰਿਪੋਰਟ ਬਣਾ ਦਿਓ ਮੈਂ ਉੱਥੇ ਪੈਥੋਲੋਜੀ ਡਿਪਾਰਟਮੈਂਟ ਜਿਹੜਾ ਜਮ੍ਹਾਂ ਕਰਾਵਾਂ ਇਹਦੇ ਵਿੱਚ ਦੇਖੋ ਹੈਰਾਨਗੀ ਦੀ ਗੱਲ ਕੀ ਡੀਐਸਪੀ ਜਨਾਲਾ ਵੀ ਇਨਵੋਲਵ ਆ ਔਰ ਜਿਹੜੀ ਕੈਮੀਕਲ ਐਗਜ਼ਾਮੀਨੇਸ਼ਨ ਦੀ ਰਿਪੋਰਟ ਆ ਤਿੰਨ ਮਹੀਨੇ ਹੋ ਗਏ ਆਿਆਂ ਨੂੰ ਅਸੀਂ ਰੋਜ਼ ਡੀਐਸਪੀ ਜਨਾਲਾ ਨੂੰ ਮੈਂ ਫੋਨ ਕਰਦਾ ਮੈਸੇਜ ਕਰਦਾ ਸਰ ਰਿਪੋਰਟ ਨਹੀਂ ਆ ਰਹੀ ਰਿਪੋਰਟ ਪਿੱਛੋ ਹੀ ਨਹੀਂ ਆ ਰਹੀ ਜੇ ਅਸੀਂ ਕੀ ਕਰੀਏ ਮੈਂ ਫਿਰ ਜਦੋਂ ਹੈਲਥ ਡਿਪਾਰਟਮੈਂਟ ਤੋਂ ਆ ਜਿਹੜੀਆਂ ਚਿੱਠੀਆਂ ਪਾ ਕੇ ਜਾਣਕਾਰੀ ਲਈ ਤ ਉਹਦੇ ਜੇ ਖਲਾਸਾ ਆਇਆ ਕਿ ਰਿਪੋਰਟ ਤਿੰਨ ਮਹੀਨੇ ਪਹਿਲਾਂ ਦੀ ਦਿੱਤੀ ਆ ਆ ਜੀ ਸਾਹਿਬਾਇ ਕੀ ਹੋਇਆ ਅੱਜ ਦੇਖੋ ਤੁਸੀਂ ਖੁਦ ਹੀ ਦੇਖੋ ਜੀ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਉਸ ਸਮੇਂ ਸੀ ਜਿਹੜੇ ਹੁਣ ਮੌਜੂਦਾ ਡੀਆਈਜੀ ਸਾਹਿਬ ਨੇ ਇਹਨਾਂ ਨੇ ਸਾਡੀ ਉਸ ਸਮੇਂ ਸੁਣਵਾਈ ਕੀਤੀ ਜੀ ਹੋਰ ਕਿਸੇ ਨੇ ਨਹੀਂ ਕੀਤੀ ਇਹਨਾਂ ਨੇ ਹੀ ਉਸ ਵੇਲੇ ਮੁਕਦਮਾ ਦਰਜ ਕੀਤਾ ਔਰ ਉਹਨਾਂ ਨੇ ਸੈੱਟ ਬਣਾਈ ਔਰ ਸੈੱਟ ਵੇਖੋ ਸੈੱਟ ਕੋਲ ਟਾਈਮ ਹੀ ਨਹੀਂ ਹੈਗਾ ਕਿਉਂਕਿ ਕਤਲ ਹੋ ਗਿਆ ਉਹਨਾਂ ਲਈ ਇਹ ਬੇਮਮੂਲੀ ਗੱਲ ਆ ਅੱਜ 8 ਮਹੀਨੇ ਬਾਅਦ ਐਸਪੀ ਸਾਹਿਬ ਦੀ ਟੀਮ ਤੋਂ ਫੋਨ ਆਇਆ ਜੀ ਅਸੀਂ ਇਸ ਕੇਸ ਦੀ ਜਾਂਚ ਲਈ ਉੱਥੇ ਪਹੁੰਚਣਾ ਤੇ ਪਹੁੰਚੋ ਜੇ ਸੈਟ ਹੀ 8 ਮਹੀਨੇ ਬਾਅਦ ਜਾਂਚ ਕਤਲ ਵਾਲੀ ਜਗ੍ਹਾ ਤੇ ਪਹੁੰਚੇਗੀ ਤੇ ਇਨਸਾਫ ਮਿਲਣ ਲਈ ਤੇ ਮੇਰੇ ਹਿਸਾਬ ਨਾਲ ਸਦੀਆਂ ਸਾਲ ਬੀਤ ਜਣੇ ਆ ਸੋ ਸਾਨੂੰ ਹੁਣ ਪੁਲਿਸ ਤੇ ਭਰੋਸਾ ਨਹੀਂ ਜੇ ਰਿਹਾ ਇਸ ਮਾਮਲੇ ਦੀ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਆ ਅਸੀਂ ਇਹਦੇ ਲਈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਦਰਵਾਜ਼ਾ ਖੜਕਾਵਾਂਗੇ ਇਨਸਾਫ ਲਈ ਕਿਉਂਕਿ ਪੁਲਿਸ ਸਰੇਮ ਕਾਤਲਾ ਨਾ ਮਿਲੀ ਆ ਤੇ ਇਨਸਾਫ ਕਿੱਥੋਂ ਮਿਲਣਾ ਦੂਸਰਾ ਹੈਰਾਨਗੀ ਦੀ ਗੱਲ ਕਿ ਮੈਂ ਆਲਰੇਡੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਜਦੋਂ ਇਹ ਰਿਪੋਰਟਾਂ ਡਿਲੇ ਹੋਣ ਡੀਆਂ ਸੀ ਉੱਥੇ ਡੀਐਸਪੀ ਦੇ ਨਾਲ ਆ ਇਹ ਸਬਮਿਟ ਕਰਦਾ ਐਫੀਡੇਵਿਡ ਉਹ ਤੁਹਾਨੂੰ ਮੈਂ ਕਾਪੀ ਵੀ ਦੇ ਦਾਂਗਾ ਕਿ ਅਸੀਂ ਪੂਰੇ ਪਰਿਵਾਰ ਨੂੰ 24 ਘੰਟੇ ਸੁਰੱਖਿਆ ਦਿੱਤੀ ਆ ਤੇ ਤੁਸੀਂ ਦੇਖ ਸਕਦੇ ਕਿ ਮੇਰੇ ਨਾਲ ਕੋਈ ਵੀ ਸੁਰੱਖਿਆ ਕਰਮਚਾਰੀ ਨਹੀਂ ਜੇ ਕੱਲ ਨੂੰ ਮੇਰੇ ਨਾਲ ਕੋਈ ਮਿਸ ਅਪਨਿੰਗ ਹੁੰਦੀ ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ ਮੇਰੇ ਰਸਤੇ ਰੋਕੇ ਜਾਂਦੇ ਜੀ ਮੇਰਾ ਪਿੱਛਾ ਉਹ ਮੈਂ ਸੈਂਕੜੇ ਸੀਸੀਟੀਵੀ ਫੁਟੇਜ ਮਾਣ ਜੋ ਗਿਆ ਐਸਐਸਪੀ ਸਾਹਿਬ ਟੀਏਜੀ ਸਾਹਿਬ ਨੂੰ ਵੀ ਦਿੱਤੀਆਂ ਜੀ ਔਰ ਹਜ਼ਾਰਾਂ ਕੰਪਲੇਂਟਾਂ ਕਰ ਚੁੱਕਾ ਕੋਈ ਕਾਰਵਾਈ ਨਹੀਂ ਹੋਈ ਔਰ ਮੈਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ ਔਰ ਮੈਂ ਇਹਦੇ ਲਈ ਜਿਹੜਾ ਹੈਗਾ ਕਿਉਂਕਿ ਪੁਲਿਸ ਕੋ ਤੇ ਇਨਸਾਫ ਮਿਲਣਾ ਨਹੀਂ ਜਦੋਂ ਇਹ ਥੱਲੇੜੇ ਲੈਵਲ ਤੇ ਹੀ ਰਲੇ ਘਾਤਲਾ ਨਾਲ ਤੇ ਮੈਨੂੰ ਤੇ ਬਹੁਤ ਜ਼ਿਆਦਾ ਖਤਰਾ ਹੈਗਾ ਮੈਨੂੰ ਭਰੋਸਾ ਨਹੀਂ ਔਰ ਹਰਾਨਗੀ ਦੀ ਗੱਲ ਤੁਹਾਨੂੰ ਦੱਸਾਂ ਜਿਹੜਾ ਇਹਨਾਂ ਨੇ ਮੈਨੂੰ ਜੁਲਾਈ ਦੇ ਵਿੱਚ ਗਨਮੈਨ ਦਿੱਤਾ ਸੀ ਸੰਦੀਪ ਸਿੰਘ ਉਹੀ ਮੇਰੀ ਸਾਰੀ ਜਾਣਕਾਰੀ ਕਾਤਲਾ ਨੂੰ ਦਿੰਦਾ ਸੀ ਤਾਹੀਂ ਮੇਰੀਆਂ ਸਾਰੀਆਂ ਇਨਫੋਰਮੇਸ਼ਨ ਕਤਲਾ ਤੱਕ ਪਹੁੰਚਦੀਆਂ ਸੀ ਤੇ ਉਹ ਮੈਨੂੰ ਮਾਰਨ ਨੂੰ ਪੈਂਦੇ ਸੀ ਔਰ ਵਿਸਰਾ ਗੈਪ ਕਰਨ ਦੇ ਵਿੱਚ ਸੰਦੀਪ ਸਿੰਘ ਦਾ ਵੀ ਰੋਲ ਆ ਕੱਲ ਉਹ ਵਿਸਰਾ ਲੈ ਕੇ ਸੰਦੀਪ ਸਿੰਘ ਏਐਸਆਈ ਇੰਦਰਜੀਤ ਦੇ ਨਾਲ ਭੱਜ ਗਿਆ ਔਰ ਇਨਾਂ ਸਾਰੇ ਹੀ ਦੋਸ਼ੀਆਂ ਦੇ ਖਿਲਾਫ ਉਸ ਸਮੇਂ ਦੇ ਆਈਓ ਔਰ ਜਿਹੜੇ ਜਿਹੜੇ ਵੀ ਇਸ ਕਤਲ ਕੇਸ ਨੂੰ ਖੁਰਦਬੁਰਦ ਕਰਨ ਦੇ ਵਿੱਚ ਇਨਵੋਲਵ ਆ ਇਹਨਾਂ ਨੂੰ ਤੁਰੰਤ ਡਿਸਮਿਸ ਕੀਤਾ ਜਾਵੇ ਨਹੀਂ ਤੇ ਅਸੀਂ ਪੂਰੇ ਪਰਿਵਾਰ ਸਮੇਤ ਮਰਨਵਰ ਤੇ ਬੈਠਾਂਗੇ ਬਹੁਤ ਹੀ ਜਲਦੀ ਅਰ ਅਸੀਂ ਮੀਡੀਆ ਦੇ ਜ਼ਰੀਏ ਇਤਲਾਹ ਕਰ ਦਿੰਨੇ ਆ ਜੀ ਮੁੱਖ ਮੰਤਰੀ ਨੂੰ ਡੀਜੀਪੀ ਸਾਹਿਬ ਨੂੰ ਜੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਨਾ ਕੀਤਾ ਗਿਆ ਔਰ ਜਿਹੜੇ ਇਸ ਕਤਲ ਦੇ ਕੇਸ ਨੂੰ ਖੁਰਦ-ਬੁਰਦ ਕਰਨ ਲਈ ਪੁਲਿਸ ਮੁਲਾਜ਼ਮ ਔਰ ਉਸ ਸਮੇਂ ਦਾ ਆਈਓ ਹਿਮਾਂਚੂ ਭਗਤ ਇਨਵੋਲ ਵਿਆ ਉਹਨੂੰ ਡਿਸਮਿਸ ਨਾ ਕੀਤਾ ਗਿਆ ਤੇ ਅਸੀਂ ਪਰਿਵਾਰ ਸਮੇਤ ਜਿਹੜਾ ਹੈਗਾ ਐਸਐਸਪੀ ਦਫ਼ਤਰ ਦੇ ਬਾਹਰ ਮਰਨ ਵਰਤ ਤੇ ਬਹਿਜਣਾ ਹੈ ਠੀਕ 133 ਨੰਬਰ ਐਫਆਈਆਰ ਦਰਜ ਹੋਈ ਸੀ ਗੈਸ ਨਾਲੇ ਤੇ ਉਹਦੀ ਇਨਵੈਸਟੀਗੇਸ਼ਨ ਸੀ ਸਮਝ ਸੀ ਐਸਆਈਟੀ ਬਣੀ ਸੀਗੀ ਤੇ ਅਸੀਂ ਉਹ ਕੇਸ ਦੀ ਪੜਤਾਲ ਸੰਬੰਧੀ ਚੱਲ ਰਹਾ ਹੈ ਕਿਨੇ ਮਹੀਨੇ ਬادات ਹੋਇਆ ਨਹੀਂ ਥੈਂਕ ਯੂ ਤਾਂ ਕੀ ਉਹ ਗੱਲ ਕੀਤੀਗੀ ਕੀ ਪੜਤਾਲ ਬਸ ਤਰਦੂਸਾ ਉਹ ਪੜਤਾਲ ਕੀ ਹੈ ਜਿਹੜਾ ਵਿਸ਼ਰਤ ਹੋ ਚੁੱਕਾ ਹੈ ਉਹ ਮਰਗੀ ਕਹਣਾ ਚਾਹੁੰਦੇ ਕੋਈ ਵਿਸ਼ਾਰ ਰਿਪੋਰਟ ਗਈ ਨਹੀਂ ਹੋਈ ਹੈ ਠੀਕ ਹੈ ਚਲੋ ਤੁਮਾਰੇ